ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਚੈਨਲ ਪੰਜਾਬ ਪ੍ਰਕਾਸ਼ ਦੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਫਿਰ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਾਂਗੇ ਮੌਨਸੂਨ ਬਾਰੇ ਕਿ ਮੌਨਸੂਨ ਲਗਭਗ ਕਦੋਂ ਸ਼ੁਰੂ ਹੁੰਦੀ ਹੈ ਅਤੇ ਕਦੋਂ ਸ਼ੁਰੂ ਹੁੰਦੀ ਹੈ ਅਤੇ ਕਿੱਥੇ ਇਹ ਜੋ ਕਿ ਇਸ ਦੀ ਸਮਾਪਤੀ ਹੁੰਦੀ ਹੈ। ਸੋ ਤੁਸੀਂ ਵੇਖਦੇ ਹੋ ਕਿ ਦੱਖਣ ਪੱਛਮੀ ਮੌਨਸੂਨ, ਜਿਸ ਨੂੰ ਅਸੀਂ ਸਾਊਥ ਵੈਸਟ ਮੌਨਸੂਨ ਕਹਿੰਦੇ ਹਾਂ, ਲਗਭਗ ਉਹ ਅੰਡੇਮਾਨ ਵਿੱਚ, ਸੋਰੀ, ਬੰਗਾਲ ਦੀ ਖਾੜੀ ਵਿੱਚ ਸਭ ਤੋਂ ਪਹਿਲਾਂ ਉਹ ਲਗਭਗ ਸਤਾਰਾਂ ਅਠਾਰਾਂ ਮਈ ਦੇ ਆਸ-ਪਾਸ ਜੋ ਕਿ ਦਾਖਲ ਹੁੰਦੀ ਹੈ। ਸੋ ਜੋ ਕਿ ਹੌਲੀ ਹੌਲੀ ਅੰਡੇਮਾਨ ਵਿਖੇ ਜਾਂ ਕੇਰਲਾ ਵਿਖੇ ਉਹ ਲਗਭਗ ਜੂਨ ਜੂਨ ਤੋਂ ਪਹਿਲਾਂ ਮਈ ਦੇ ਮਹੀਨੇ ਵਿੱਚ ਪਹੁੰਚ ਜਾਂਦੀ ਹੈ। ਸੋ ਜਿਸ ਕਰਕੇ ਉਸ ਵੇਲੇ ਇਹ ਪਹੁੰਚਦੀ ਇਸ ਕਰਕੇ ਕਿਉਂਕਿ ਜਦੋਂ ਵੀ ਬੰਗਾਲ ਦੀ ਖਾੜੀ ਵਿੱਚ ਕੋਈ ਚੱਕਰਵਾਤੀ ਹਵਾਵਾਂ ਦਾ ਕੇਂਦਰ ਬਣਦਾ, ਘੱਟ ਤੋਂ ਵੱਧ ਖੇਤਰ, ਜਿਸ ਨੂੰ ਅਸੀਂ ਲੋ ਪ੍ਰੈਸ਼ਰ ਏਰੀਆ ਕਹਿੰਦੇ ਹਾਂ ਜਾਂ ਡਿਪਰੈਸ਼ਨ ਕਹਿੰਦੇ ਹਾਂ, ਸੋ ਉਸਦੀ ਜੋ ਕਿ ਮਦਦ ਨਾਲ, ਹੈਲਪ ਨਾਲ ਜੋ ਕਿ ਉੱਥੇ ਮੌਨਸੂਨ ਪਹੁੰਚਦੀ ਹੈ। ਜੇਕਰ ਸਟਰੋਂਗ ਹੋਵੇ ਤਾਂ ਮੌਨਸੂਨ ਬਹੁਤ ਤੇਜ਼ੀ ਨਾਲ ਅੱਗੇ ਵੱਧਦੀ। ਸੋ ਇਸ ਵਾਰ ਜੋ ਕਿ ਮੌਨਸੂਨ ਹੈ, ਮੌਸਮ ਵਿਭਾਗ ਵੱਲੋਂ ਬਹੁਤ ਤੇਜ਼ ਅੱਗੇ ਵਧਣ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਕਰਕੇ ਇਸ ਵਾਰ ਜੋ ਕਿ ਬੰਗਾਲ ਦੀ ਖਾੜੀ ਦੇ ਨਾਲ ਦੇ ਕੇਰਲਾ ਵਿੱਚ ਭਾਰੀ ਮੀਂਹ ਦੇ ਕਰਕੇ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਗਏ ਨੇ। ਸੋ ਜਿੱਥੇ ਵੀ ਹਾਲਾਤ ਪੈਦਾ ਹੋਣ, ਉੱਥੇ ਜੋ ਕਿ ਆਪਣੇ ਆਪ ਨੂੰ ਸੇਫ ਰੱਖਿਆ ਜਾਵੇ। ਸੋ ਮੌਨਸੂਨ ਦੇ ਆਉਣ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਗਰਮੀ ਦਾ ਪੈਣਾ ਜ਼ਰੂਰੀ ਹੈ। ਸੋ ਜਦੋਂ ਗਰਮੀ ਪਵੇਗੀ ਤਾਂ ਉਦੋਂ ਹੀਟ ਸੈੱਲ ਬਣਨਗੇ, ਤਾਂ ਫਿਰ ਤਾਂ ਪ੍ਰੀ ਮੌਨਸੂਨ ਦੀਆਂ ਗਤੀਵਿਧੀਆਂ ਹੋਣਗੀਆਂ, ਫਿਰ ਤਾਂ ਜੋ ਕਿ ਰਾਵਾਂ ਦੇ ਵਿੱਚ ਜੋ ਕਿ ਵਾਧਾ ਹੋਵੇਗਾ, ਫਿਰ ਕਿਉਂਕਿ ਬਾਰਿਸ਼ਾਂ ਦਾ ਰਾਤ ਨੂੰ ਸੱਦਾ ਦੇਣਗੀਆਂ। ਸੋ ਜੇ ਹੁਣ ਲਾਜ਼ਮੀ ਹੈ। ਸੋ ਜੋ ਕਿ ਹੁਣ ਪੰਜਾਬ ਵਿੱਚ ਹੋ ਰਿਹਾ ਜਾਂ ਹਰਿਆਣੇ, ਉੱਤਰ ਭਾਰਤ ਵਿੱਚ ਹੋ ਰਿਹਾ। ਸੋ ਬੰਗਾਲ ਦੀ ਖਾੜੀ ਵਿੱਚ ਜਦੋਂ ਵੀ ਮੌਨਸੂਨ ਪਹੁੰਚੇ ਤਾਂ ਇਹ ਸਮਝਣਾ ਕਿ ਉਹ ਜਦੋਂ ਵੀ ਆਉਣਾ, ਲਗਭਗ ਉਹ ਪੂਰਾ ਆਪਣੇ ਸਟਰੋਂਗ ਮੋਡ 'ਤੇ ਆ। ਸੋ ਇਸ ਵਾਰ ਜੋ ਕਿ ਮੌਨਸੂਨ ਬਹੁਤ ਵਧੀਆ ਅੱਗੇ ਵਧੇਗੀ ਅਤੇ ਲਗਭਗ ਜੂਨ ਦੇ ਆਖਰੀ ਹਫ਼ਤੇ, ਲਗਭਗ ਸਤਾਈ ਅਠਾਈ ਨੂੰ ਜੋ ਕਿ ਪੰਜਾਬ ਵਿੱਚ ਜਾਂ ਉੱਤਰ ਭਾਰਤ ਵਿੱਚ ਐਂਟਰੀ ਮਾਰ ਜਾਵੇਗੀ ਅਤੇ ਫਿਰ ਤੋਂ ਫਿਰ ਤਾਂ ਭਾਰੀ ਤੋਂ ਤਕੜੇ ਸਪੈਲ ਮੀਂਹ ਦੇ ਸ਼ੁਰੂ ਹੋ ਜਾਣਗੇ। ਜਿਸ ਚੀਜ਼ ਦੀ ਅਪਡੇਟ ਬਾਅਦ ਵਿੱਚ ਸਾਂਝੀ ਕਰਾਂਗੇ, ਮੌਨਸੂਨ ਕ ਕਦੋਂ ਤੱਕ ਪਹੁੰਚੇਗੀ, ਕਦੋਂ ਨਹੀਂ ਪਹੁੰਚੇਗੀ। ਸੋ ਤੁਸੀਂ ਸਾਡੇ ਚੈਨਲ ਬਣੇ ਰਹੋ। ਧੰਨਵਾਦ।